ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit Web TV ਤੇ ਮੈਂ ਹਾਂ ਜਤਿੰਦਰ ਸਿੰਘ ਰਾਠੌਰ। ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੀ ਕਿ ਲੋਕਾਂ ਵੱਲੋਂ ਸ਼ਲਾਘਾ ਕੀਤੀ ਜਾ ਰਹੀ ਹੈ, ਪਰ ਕੁਝ ਸਿਆਸੀ ਲੋਕਾਂ ਵੱਲੋਂ ਉਸ ਤੇ ਸਵਾਲ ਖੜੇ ਕੀਤੇ ਜਾ ਰਹੇ ਨੇ। ਸਾਡੇ ਨਾਲ ਮੌਜੂਦ ਨੇ ਹਲਕਾ ਬਸੀ 18 ਦੇ ਇੰਚਾਰਜ ਅਤੇ ਭਾਜਪਾ ਦੇ ਬੁਲਾਰੇ Kuldeep Singh Sidhupur, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਿੱਧੂਪੁਰ ਸਾਹਿਬ, ਕੀ ਕਹਿਣਾ ਚਾਹੋ?
ਤਾਂ ਗੱਲ ਇਹ ਹੈ ਸਾਡੀ ਕਿ ਭਾਰਤੀ ਜਨਤਾ ਪਾਰਟੀ ਨੇ ਹਮੇਸ਼ਾ ਉਸ ਕੰਮ ਦੀ ਪ੍ਰਸ਼ੰਸਾ ਕੀਤੀ, ਭਾਵੇਂ ਉਹ ਕੋਈ ਵੀ ਪਾਰਟੀ ਹੋਵੇ, ਉਸ ਕੰਮ ਦੀ ਪ੍ਰਸ਼ੰਸਾ ਕੀਤੀ ਜਿਹੜੀ ਗੱਲ ਲੋਕਾਂ ਦੇ ਹਿੱਤ ਦੇ ਵਿੱਚ ਹੈ। ਔਰ ਸਾਡਾ ਤਾਂ ਇੱਕ ਇੱਕੋ ਹੀ ਕਹਿਣਾ ਆ ਕਿ ਜਿਹੜੇ ਬੜੇ ਮਗਰਮੱਛ ਨੇ, ਜਿਹੜੇ ਕਿ ਨਸ਼ਿਆਂ ਦੇ ਵਿੱਚ ਜਿਨ੍ਹਾਂ ਦਾ ਨਾਮ ਆਇਆ, ਉਹਨਾਂ ਨੂੰ ਟਾਰਗੇਟ ਕਰੇ ਪੰਜਾਬ ਦੀ ਜਿਹੜੀ ਸਰਕਾਰ ਹੈ, ਉਹਨਾਂ ਨੂੰ ਟਾਰਗੇਟ ਕਰੇ, ਨਾ ਕਿ ਜਿਹੜੇ ਵਿਚਾਰੇ, ਮੈਂ ਸਮਝਦਾ ਕਿ ਗਰੀਬਾਂ ਦੇ ਘਰ ਢਾਉਣ ਦੇ ਨਾਲ ਨਸ਼ਾ ਖਤਮ ਨਹੀਂ ਹੋਣਾ। ਨਸ਼ਾ ਖਤਮ ਹੋਊਗਾ ਬੜੇ ਮਗਰਮੱਛ ਫੜ ਕੇ, ਜਦੋਂ ਤੱਕ ਬੜੇ ਮਗਰਮੱਛ ਫੜੇ ਨਹੀਂ ਜਾਂਦੇ।
ਤੁਸੀਂ ਘਰ ਢਾਉਣ ਦੀ ਗੱਲ ਕੀਤੀ ਹੈ, ਘਰ ਉਹਨਾਂ ਦੇ ਢਾਏ ਜਾ ਰਹੇ ਨੇ ਜਿਹੜਿਆਂ ਦੇ ਨਸ਼ਾ ਵੇਚਣ 'ਚ ਸੰਬੰਧ ਨਜ਼ਰ ਆ ਰਹੇ ਨੇ, ਸਰਕਾਰ ਉਹਨਾਂ ਦੇ ਘਰ ਢਾਹ ਰਹੀ ਹੈ।
ਇਹ ਮੁਹਿੰਮ ਹੈ
ਤੁਸੀਂ ਵੱਡੇ ਮਗਰਮੱਛਾਂ ਦੀ ਗੱਲ ਕੀਤੀ ਹੈ, ਵੱਡੇ ਮਗਰਮੱਛ ਕਿਹੜੇ ਨੇ ਜੀ?
ਨਹੀਂ, ਬੜੇ ਮਗਰਮੱਛ ਸਾਰਾ ਸਰਕਾਰ ਨੂੰ ਪਤਾ। ਉਹ ਤਾਂ ਕਹਿੰਦੇ ਸਾਨੂੰ, ਭਗਵੰਤ ਮਾਨ ਸਾਹਿਬ ਦੀ ਸਟੇਟਮੈਂਟ, ਉਹ ਕਹਿੰਦਾ ਸਾਨੂੰ ਕੱਲੇ ਕੱਲੇ ਬੰਦੇ ਦਾ ਪਤਾ ਹੈ ਜਿਹੜਾ ਕਿ ਨਸ਼ਾ ਵੇਚਦਾ ਹੈ। ਸਾਡੀ ਪੰਜਾਬ ਪੁਲਿਸ ਨੂੰ ਪਤਾ ਵੀ ਜਿਹੜਾ ਬੰਦਾ ਨਸ਼ਾ ਵੇਚਦਾ ਹੈ। ਦੇਖੋ, ਪੰਜਾਬ ਪੁਲਿਸ ਦਾ ਇਹਦੇ ਵਿੱਚ ਕੋਈ ਰੋਲ ਨਹੀਂ। ਪੰਜਾਬ ਪੁਲਿਸ ਨੂੰ ਜੋ ਇੰਡੀਕੇਸ਼ਨ ਮਿਲਣਾ ਹੈ ਕੇਜਰੀਵਾਲ ਦਾ, ਭਗਵੰਤ ਮਾਨ ਦਾ ਨਹੀਂ, ਕੇਜਰੀਵਾਲ, ਭਗਵੰਤ ਮਾਨ ਤੋਂ ਦੂਜੇ ਨੰਬਰ ਤੇ ਹੈ ਭਗਵੰਤ ਮਾਨ, ਉਸ ਤੋਂ ਬਾਅਦ ਉਹ ਐਕਸ਼ਨ ਦੇ ਵਿੱਚ ਆਉਂਦੇ ਨੇ। ਮੈਂ ਤਾਂ ਇਹ ਗੱਲ ਕਹਿਣਾ ਵੀ ਜਿਹੜੇ ਗਰੀਬ ਜਿਨ੍ਹਾਂ ਦੀਆਂ, ਇੱਕ ਮੈਂ ਵੀਡੀਓ ਦੇਖੀ ਹੈ ਤੁਹਾਡੇ ਟੀਵੀ ਚੈਨਲ ਦੇ ਮਾਧਿਅਮ ਰਾਹੀਂ, ਚਾਰ ਚਾਰ ਉਹਨਾਂ ਦੇ ਬੇਟੀਆਂ ਨੇ, ਉਹ ਮਿੰਨਤਾਂ ਕਰ ਰਹੀ ਹੈ ਵੀ ਦੋ ਤਾਂ ਸਾਡੇ ਘਰ ਨੇ, ਇਹਦੇ ਬਣਾਏ ਨੇ ਅਸੀਂ ਆਪਣੇ ਮਿਹਨਤ ਮਜ਼ਦੂਰੀ ਕਰ ਕਰਕੇ, ਵੀ ਇਹਦੇ ਵਿੱਚ ਨਸ਼ੇ ਦਾ ਕੋਈ ਰੋਲ ਨਹੀਂ ਯਾਰ। ਜਿਹੜਾ ਬੰਦਾ ਮੰਨ ਲਓ ਕੋਈ
ਨਹੀਂ, ਪਰ ਨਹੀਂ, ਉਹ ਵੀਡੀਓ ਮੈਂ ਵੀ ਦੇਖੀ ਹੈ, ਉਹਦੇ ਵਿੱਚੋਂ ਇਹ ਵੀ ਮੰਨਦੀ ਹੈ ਵੀ ਸਾਡੇ ਤੇ ਐਨਡੀਪੀਐਸ ਐਕਟ ਦੇ ਪਰਚੇ ਵੀ ਦਰਜ ਨੇ।
ਨਹੀਂ, ਪਰਚੇ ਤਾਂ ਦਰਜ ਚਲੋ ਪਹਿਲਾਂ ਹੋ ਸਕਦੇ ਨੇ ਯਾਰ, ਉਹ ਮੈਂ ਮੰਨਦਾ ਪਹਿਲਾਂ ਦਰਜ ਨੇ ਨਾ।
ਪਹਿਲੇ ਦਰਜ ਨੇ, ਹਾਂਜੀ।
ਜਿਹੜੀ ਹੁਣ ਦੀ ਗੱਲ ਹੈ, ਪਹਿਲਾਂ ਸਰਕਾਰ ਸੁੱਤੀ ਪਈ ਸੀ ਕੁੰਭਕਰਨੀ ਦੀ ਨੀਂਦ, ਅੱਜ ਉਹਨਾਂ ਨੂੰ ਜਾਗ ਆਈ ਹੈ। ਜਦੋਂ ਉਹਨਾਂ ਦਾ ਸਾਲ ਡੇਢ ਸਾਲ ਰਹਿ ਗਿਆ, ਉਦੋਂ ਉਹਨਾਂ ਨੂੰ ਜਾਗ ਆਈ ਹੈ। ਅਸੀਂ ਨਸ਼ਿਆਂ ਦੇ ਬਿਲਕੁਲ ਖਿਲਾਫ ਹਾਂ, ਪਰ ਗਰੀਬਾਂ ਦੇ ਨਾਲ ਜਿਹੜਾ ਧੱਕਾ ਹੋ ਰਿਹਾ ਉਹਦੇ ਅਸੀਂ ਬਿਲਕੁਲ ਖਿਲਾਫ ਹਾਂ। ਗਰੀਬਾਂ ਦੇ ਨਾਲ ਧੱਕਾ ਨਾ ਹੋਵੇ। ਨਸ਼ੇ ਜਿੱਥੇ ਬਣਦੇ ਨੇ, ਜਿੱਥੇ ਫੈਕਟਰੀਆਂ ਚੱਲ ਰਹੀਆਂ ਨਸ਼ੇ ਦੀਆਂ, ਪੰਜਾਬ ਦੇ ਵਿੱਚ ਨਸ਼ਾ ਕਿੱਥੋਂ ਆ ਰਿਹਾ ਹੈ, ਉਸ ਚੀਜ਼ ਨੂੰ ਫੜਨ ਦੀ ਲੋੜ ਹੈ। ਮੈਂ ਸਮਝਦਾ ਜੋ ਮੇਰਾ ਓਪੀਨੀਅਨ ਹੈ ਪਰਸਨਲ ਇਹ ਜੀ।
ਆਮ ਆਦਮੀ ਪਾਰਟੀ ਰੋਜ਼ ਨਵਾਂ ਸ਼ਡਿਊਲ ਪੰਜਾਬ 'ਚ ਤਿਆਰ ਕਰ ਰਹੀ ਹੈ, ਹਰ ਮੁੱਦੇ ਤੇ ਆਪਣੇ ਬੰਦੇ ਲਗਾਏ ਜਾ ਰਹੇ ਨੇ। ਹੁਣ ਵੀ ਜਿਹੜੇ ਸੀਨੀਅਰ ਲੀਡਰ ਨੇ ਉਹਨਾਂ ਨੇ ਪੰਜਾਬ ਚ ਲਾਏ ਨੇ, ਦਿੱਲੀ ਤੋਂ ਲਿਆ ਕੇ ਪੰਜਾਬ ਚ ਲਾਏ ਨੇ। ਉਹਨਾਂ ਦਾ ਕਹਿਣਾ ਵੀ ਜਿਹੜਾ ਪੰਜਾਬ 'ਚ ਪੂਰੀ ਤਰ੍ਹਾਂ ਵੱਡੀ ਤਰ੍ਹਾਂ ਤੇ ਪਕੜ ਪਾਈ ਜਾਊ।
ਜਦੋਂ ਦਾ ਦਿੱਲੀ ਇੱਥੇ ਪੰਜਾਬ ਦੇ ਵਿੱਚ ਵੜਿਆ, ਉਦੋਂ ਦਾ ਪੰਜਾਬ ਦਾ ਬੇੜਾ ਗਰਕ ਹੋ ਗਿਆ। ਇਹਨਾਂ ਨੇ ਲੋਕਾਂ ਨੇ ਪੰਜਾਬ ਦਾ ਬੇੜਾ ਗਰਕ ਕੀਤਾ, ਦਿੱਲੀ ਵਾਲਿਆਂ ਨੇ। ਪੰਜਾਬੀ ਬੋਲਣ ਵਾਲੇ ਹਿੰਦੀ ਵਾਲੇ ਉੱਪਰ ਭਾਰੀ ਪੈ ਗਿਆ ਜਿਹੜੇ ਬੋਲਦੇ ਨੇ।
ਕੌਣ ਹੈ ਮਨੀਸ਼ ਸਿਸੋਦੀਆ, ਮੈਂ ਪੁੱਛਣਾ ਚਾਹੁੰਦਾ ਤੁਹਾਨੂੰ, ਕੌਣ ਹੈ ਸਤਿੰਦਰ ਜੈਨ? ਉਹੀ ਮਨੀਸ਼ ਸਿਸੋਦੀਆ ਜਿਹੜਾ ਇੰਚਾਰਜ ਲਾਇਆ ਪੰਜਾਬ ਦੇ ਉੱਪਰ, ਭਗਵੰਤ ਮਾਨ ਸਾਹਿਬ ਦੇ ਉੱਪਰ। ਪੰਜਾਬ ਦੇ ਲੋਕਾਂ ਨੇ ਭਗਵੰਤ ਮਾਨ ਸਾਹਿਬ ਨੂੰ ਮੁੱਖ ਮੰਤਰੀ ਬਣਾਇਆ। ਸਤਿੰਦਰ ਜੈਨ ਔਰ ਮਨੀਸ਼ ਸਿਸੋਦੀਆ ਜਿਹੜੇ ਕਿ ਦਾਰੂ ਦੇ ਵਿੱਚ, ਸ਼ਰਾਬ ਦੇ ਵਿੱਚ ਜੇਲ੍ਹ ਕੱਟ ਕੇ ਆਏ ਨੇ, ਸ਼ਰਾਬ ਘੁਟਾਲੇ ਦੇ ਵਿੱਚ।
ਸ਼ਰਾਬ ਘੁਟਾਲੇ,
ਕੀ ਉਹਨਾਂ ਦੀ ਸੇਧ ਮਿਲੂਗੀ ਸਾਨੂੰ ਦੱਸੋ? ਅਸੀਂ ਉਹਨਾਂ ਨੂੰ ਬੁੱਕੇ ਫੜਾਏ ਜਿਹੜੇ ਕਿ ਅਪਰਾਧੀ ਨੇ, ਜਿਹਨਾਂ ਨੂੰ ਦਿੱਲੀ ਦੇ ਲੋਕਾਂ ਨੇ ਭਜਾਇਆ, ਜਿਨ੍ਹਾਂ ਨੂੰ ਦਿੱਲੀ ਦੇ ਲੋਕਾਂ ਦੀ ਜ਼ਮਾਨਤਾਂ ਜ਼ਬਤ ਕਰਾਈਆਂ ਉਹਨਾਂ ਨੇ, ਸਤਿੰਦਰ ਜੈਨ ਵਰਗੇ ਦੀਆਂ ਤੇ ਜਿਹੜੇ ਮਨੀਸ਼ ਸਿਸੋਦੀਆ ਜੀ, ਕੀ ਸੇਧ ਦੇਣਗੇ ਪੰਜਾਬ ਨੂੰ? ਕੀ ਇਸ ਨਸ਼ਾ ਵੇਚਦੇ ਸੀਗੇ? ਅਸੀਂ ਦਾਰੂ ਦੇ ਘੁਟਾਲੇ ਕੀਤੇ ਨੇ, ਉਹ ਅੱਜ ਪੰਜਾਬ ਨੂੰ, ਸ਼ਹੀਦਾਂ ਦੀ ਧਰਤੀ ਨੂੰ ਸੇਧ ਦੇਣਗੇ ਯਾਰ? ਕੀ ਦੇਣਾ ਇਹਨਾਂ ਦੀ ਪੰਜਾਬ ਨੂੰ, ਮੈਂ ਪੁੱਛਣਾ ਚਾਹੁੰਦਾ, ਦੱਸੋ। ਭਗਵੰਤ ਮਾਨ ਸਾਹਿਬ, ਮੈਂ ਹਰ ਇੱਕ ਇੰਟਰਵਿਊ 'ਚ ਅਸੀਂ ਤੁਹਾਨੂੰ ਭਾਰਤੀ ਜਨਤਾ ਪਾਰਟੀ ਕਹਿੰਦੀ ਆ ਰਹੀ ਹੈ ਕਿ ਖਹਿੜਾ ਛੱਡੋ ਇਹਨਾਂ ਦਾ, ਜਦੋਂ ਜੇ ਬਣਨਾ ਕੁਛ, ਜੇ ਪੰਜਾਬ ਦਾ ਭਲਾ ਤੁਸੀਂ ਚਾਹੁੰਦੇ ਹੋ ਤਾਂ ਸਾਡੀ ਗੱਲ ਬਣਨੀ ਹੈ। ਇਹ ਜਿਹੜੇ ਦੋਨੋਂ ਬੰਦੇ ਲਾਏ ਨੇ, ਇਹ ਕੇਜਰੀਵਾਲ ਦੇ ਇਸ਼ਾਰੇ ਤੇ ਲੱਗੇ ਨੇ ਔਰ ਪੰਜਾਬ ਦਾ ਜਿੰਨਾ ਬਜਟ ਹੈ ਇਹਨਾਂ ਦੇ ਹੱਥਾਂ ਤੋਂ ਜਾਣਾ ਹੈ। ਤੁਸੀਂ ਦੇਖਦੇ ਜਾਓ ਆਉਣ ਵਾਲੇ ਸਮੇਂ ਦੇ ਵਿੱਚ। ਇਹ ਭਗਵੰਤ ਮਾਨ ਦੀ ਕੁਰਸੀ ਤੇ ਇੱਕ ਨਿਗਰਾਨੀ ਰੱਖਣ ਦੇ ਲਈ ਦੋਨੋਂ ਬੰਦੇ ਲਾਏ ਨੇ, ਹੋਰ ਕੋਈ ਇਹਨਾਂ ਦਾ ਕੰਮ ਨਹੀਂ ਜੀ।
ਸਿੱਧੂਪੁਰ ਸਾਹਿਬ, ਜੇ ਗੱਲ ਕਰੀਏ ਤਾਂ ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਹੈ ਕਿ ਜਿਹੜੇ ਕੁਝ ਸਿਆਸੀ ਲੀਡਰ ਨੇ ਜਿਹੜੇ ਆਪਣੇ ਘਰਾਂ ਵਿੱਚ ਆਪਣੀ ਸ਼ੋਹਰਤ ਜਗਾਉਣ, ਮਤਲਬ ਕਿ ਚਮਕਾਉਣ ਲਈ ਕੁਰਸੀਆਂ ਤੇ ਬੈਠ ਕੇ ਬਿਆਨ ਦਿੰਦੇ ਨੇ, ਪਰ ਉਹਨਾਂ ਨੇ ਇਹਦੀ ਮੁਹਿੰਮ ਸ਼ੁਰੂ ਕੀਤੀ ਆ, ਉਹਦੇ ਵਿੱਚ ਹਰ ਇੱਕ ਬੰਦੇ ਨੂੰ ਸਹਿਯੋਗ ਕਰਨ ਦੀ ਅਪੀਲ ਕੀਤੀ ਹੈ।
ਕਿਹੜੀ ਅਪੀਲ ਕੀਤੀ ਹੈ? ਕਾਹਦੀ ਅਪੀਲ?
ਨਸ਼ਾ ਵਿਰੁੱਧ ਜਿਹੜੀ ਮੁਹਿੰਮ।
ਉਹ ਨਸ਼ਾ ਵਿਰੁੱਧ ਮੈਂ ਤੁਹਾਨੂੰ ਦੱਸ ਹੀ ਗਿਆ ਸੀ, ਨਸ਼ੇ ਜਿਹੜੇ ਵੇਚਦੇ ਨੇ ਉਹਨਾਂ ਦੇ ਖਿਲਾਫ ਹੈ, ਉਹ ਅਸੀਂ ਉਹਨਾਂ ਦੇ ਖਿਲਾਫ ਹੈ, ਅਸੀਂ ਮੁਹਿੰਮ ਦਾ ਹਿੱਸਾ। ਬੋਲੋ, ਸਾਡੀ ਕਿੱਥੇ ਭਾਰਤੀ ਜਨਤਾ ਪਾਰਟੀ ਦੀ ਜ਼ਰੂਰਤ ਕਿੱਥੇ ਹੈ, ਕਿੱਥੇ ਸੀਨੀਅਰ ਲੀਡਰਸ਼ਿਪ ਦੀ ਜ਼ਰੂਰਤ ਹੈ, ਅਸੀਂ ਆਉਣ ਨੂੰ ਤਿਆਰ ਹਾਂ ਬਾਈ ਜੀ, ਕੋਈ ਗੱਲ ਨਹੀਂ ਇਸ ਤਰ੍ਹਾਂ ਦੀ। ਇਹ ਸਿਰਫ ਡਰਾਮਾ ਕਰਨਾ, ਕਿਉਂਕਿ ਮੈਂ ਹੋਰ ਤੁਹਾਨੂੰ ਦੱਸਦਾ ਗੱਲ, ਪੰਜਾਬ ਦੇ ਲੋਕਾਂ ਨਾਲ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀਗੇ, ਉਹਨਾਂ ਦਾ ਚੋਣ ਮੈਨੀਫੈਸਟੋ ਜਿਹੜਾ ਸੀਗਾ, ਚੋਣ ਮੈਨੀਫੈਸਟੋ ਉਹ ਚੱਕ ਕੇ ਤੁਸੀਂ ਦੇਖ ਲਓ ਕਿਹੜਾ ਵਾਅਦਾ ਉਹਦੇ ਵਿੱਚ ਪੂਰਾ ਕੀਤਾ। ਇਹਦਾ 3 ਮਹੀਨੇ 'ਚ ਖਤਮ ਕਰਨ ਨੂੰ ਕਹਿੰਦੇ ਸੀ ਨਸ਼ਾ, ਅੱਜ 3 ਸਾਲ ਦਾ ਸਮਾਂ ਲੰਘ ਗਿਆ, ਸਾਲ ਡੇਢ ਰਹਿ ਗਿਆ, ਅੱਜ ਇਹਨਾਂ ਨੂੰ ਨਸ਼ਾ ਖਤਮ ਕਰਨ ਦੀ ਗੱਲ ਯਾਦ ਆ ਗਈ। ਕਿੱਥੇ ਰੁਜ਼ਗਾਰ ਦਿੱਤਾ ਗਰੀਬਾਂ ਨੂੰ, ਕਿੱਥੇ ਘਰ ਘਰ ਨੌਕਰੀ ਦਿੱਤੀ ਹੈ, ਕਿੱਥੇ ਸਾਡੀਆਂ ਭੈਣਾਂ ਨੂੰ, ਮਾਤਾਵਾਂ ਨੂੰ 1100 ਰੁਪਏ ਦਿੱਤਾ ਹੈ। ਜੋ ਦੇ ਰਿਹਾ ਸੈਂਟਰ ਗਵਰਨਮੈਂਟ ਦੇ ਰਹੀ ਹੈ, ਨਰਿੰਦਰ ਭਾਈ ਮੋਦੀ ਦੀ ਸਰਕਾਰ ਦੇ ਰਹੀ ਹੈ। ਭਾਵੇਂ ਮਨਰੇਗਾ ਦੀ ਗੱਲ ਕਰ ਲਓ, ਪੰਜਾਬ ਦੇ ਅੰਦਰ ਨੋਟੀਫਿਕੇਸ਼ਨ ਜਾਰੀ ਹੋ ਗਿਆ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ।
ਪਰ ਜਿਹੜੇ ਲੋਕ ਨੇ ਉਹ ਕਹਿ ਰਹੇ ਨੇ ਵੀ ਪਿਛਲੀਆਂ ਸਰਕਾਰਾਂ ਨੇ ਕੁਝ ਨਹੀਂ ਕੀਤਾ, ਪਰ ਪਹਿਲੀ ਵਾਰ ਜਿਹੜਾ ਐਕਸ਼ਨ ਨਸ਼ੇ ਦੇ ਖਿਲਾਫ ਹੋਇਆ ਉਹ ਆਮ ਆਦਮੀ ਪਾਰਟੀ ਨੇ ਕੀਤਾ।
ਸਾਡੀ ਸਰਕਾਰ ਹੀ ਨਹੀਂ ਸੀ ਬਾਈ ਜੀ ਇੱਥੇ। ਸਾਡੀ ਸਰਕਾਰ ਕਦੋਂ ਸੀ ਭਾਰਤੀ ਜਨਤਾ ਪਾਰਟੀ ਦੀ, ਦੱਸੋ? ਅਕਾਲੀ ਦਲ ਨਾਲ ਸਾਡਾ ਜਦੋਂ ਅਲਾਈਅੰਸ ਸੀਗਾ ਉਦੋਂ ਅਸੀਂ ਕੁਝ ਸੀਟਾਂ ਤੇ ਲੜਦੇ ਸੀਗੇ। ਇਸ ਵਾਰ ਭਾਰਤੀ ਜਨਤਾ ਪਾਰਟੀ 2027 ਦੇ ਵਿੱਚ ਨਿਰੋਲ ਲੜੇਗੀ ਔਰ ਤੁਹਾਨੂੰ ਰਿਜ਼ਲਟ ਨੇ ਜਿਹੜੇ ਬਹੁਤ ਵਧੀਆ ਦੇਖਣ ਨੂੰ ਮਿਲਣਗੇ। ਜਿਹੜੇ ਅਸੀਂ ਵਾਅਦੇ ਕਰਾਂਗੇ ਉਹ ਸਾਰੀ ਜਨਤਾ ਦੇ ਨਾਲ ਉਹਨਾਂ ਦੀ ਰਾਇ ਲੈ ਕੇ ਕੀਤੇ ਜਾਣਗੇ, ਉਹ ਪੂਰੇ ਕਰਾਂਗੇ। ਉਹ ਜਿਹੜੇ ਦਿੱਲੀ ਦੇ ਵਿੱਚ ਤੁਹਾਡੇ ਸਾਹਮਣੇ ਸਰਕਾਰ ਬਣੀ ਹੈ, ਅੱਜ ਬਜਟ ਪੇਸ਼ ਹੋਣਾ ਉਹਨਾਂ ਦਾ, ਦਿੱਲੀ ਸਰਕਾਰ ਦਾ, ਉਹ ਸਾਰੇ ਵਾਅਦੇ ਉੱਥੇ ਪੂਰੇ ਹੋ ਰਹੇ ਨੇ।
ਕਹਿਣ ਦਾ ਭਾਵ ਜਿੱਥੇ ਜਿੱਥੇ ਸਾਡੀ ਸਰਕਾਰ ਹੈ ਭਾਰਤੀ ਜਨਤਾ ਪਾਰਟੀ ਦੀ, ਉੱਥੇ ਸਾਰੇ ਵਾਅਦੇ ਜਿਹੜੇ ਲੋਕਾਂ ਨਾਲ ਕੀਤੇ ਸਾਰੇ ਅਸੀਂ ਪੂਰੇ ਕਰਾਂਗੇ, ਇਹ ਜੋ ਮਰਜ਼ੀ ਕਹੀ ਜਾਣ।
ਤੁਹਾਡੇ ਮੁਤਾਬਕ ਤੁਸੀਂ ਕਹਿ ਰਹੇ ਵੀ ਜਿਹੜੀ ਇਹਨਾਂ ਦੀ ਮੁਹਿੰਮ ਹੈ ਉਹ ਗਲਤ ਹੈ, ਠੀਕ ਨਹੀਂ ਹੈਗੀ, ਗਲਤ ਕਰ ਰਹੇ ਨੇ।
ਨਹੀਂ, ਨਹੀਂ, ਮੈਂ ਨਹੀਂ ਕਿਹਾ, ਇਹ ਨਹੀਂ ਮੈਂ ਕਿਹਾ।
ਨਹੀਂ, ਤੁਸੀਂ ਇਹ ਕਹਿ ਰਹੇ ਮਕਾਨ ਢਾਹ ਰਹੇ ਨੇ, ਉਹਨਾਂ ਲੋਕਾਂ ਦਾ ਰਹੇ ਨੇ। ਤੁਹਾਡੇ ਮੁਤਾਬਕ ਕੀ ਹੋਣਾ ਚਾਹੀਦਾ ਜਾਂ ਤੁਹਾਡੀ ਸਰਕਾਰ ਆਉਣ ਤੇ ਕੀ ਕੀਤਾ ਜਾਊਗਾ?
ਸਾਡੀ ਸਰਕਾਰ ਆਉਣ ਤੇ ਨਸ਼ਾ ਰਹਿਣਾ ਹੀ ਨਹੀਂ, ਖਤਮ ਹੋ ਜਾਊਗਾ। ਇਹਨਾਂ ਨੂੰ ਜਦੋਂ ਪਤਾ ਹੈ ਵੀ ਨਸ਼ਾ ਕਿੱਥੋਂ ਆ ਰਿਹਾ, ਉਹਨਾਂ ਨੂੰ ਕਿਉਂ ਨਹੀਂ ਫੜਦੇ? ਉਹਨਾਂ ਨੂੰ ਫੜਨਾ ਜਿਹੜੇ ਨਸ਼ੇ ਬਣਾ ਰਹੇ ਨੇ। ਸਿੰਥੈਟਿਕ ਡਰੱਗ ਕਿੱਥੋਂ ਆਉਂਦਾ, ਕਿੱਥੋਂ ਬਣਦਾ, ਇਹ ਕਿਵੇਂ ਬਣਦਾ? ਉਹ ਸਾਡੀ ਲੜਾਈ ਇਸੇ ਗੱਲ ਦੀ ਹੈ ਵੀ ਉਹਨਾਂ ਨੂੰ ਫੜਨ ਜਿਹੜੇ ਬੜੇ ਮਗਰਮੱਛ ਨੇ। ਨਾਮ ਹੁਣ ਜਨਤਕ ਬੜੇ ਨੇ ਯਾਰ ਬੰਦੇ, ਇਹਨਾਂ ਨੂੰ ਪਤਾ, ਸਰਕਾਰਾਂ ਨੂੰ ਪਤਾ ਨਹੀਂ ਹੁੰਦਾ। ਜਿਹੜਾ ਬੰਦਾ ਸੀਐਮ ਦੀ ਕੁਰਸੀ ਤੇ ਬੈਠਾ ਹੈ ਉਹਨੂੰ ਪਤਾ ਨਹੀਂ ਵੀ ਨਸ਼ਾ ਕਿੱਥੋਂ ਆ ਰਿਹਾ, ਕਿਵੇਂ ਬਣ ਰਿਹਾ, ਸਭ ਕੁਝ ਇਹਨਾਂ ਨੂੰ ਪਤਾ ਹੈ। ਮੇਰੀ ਬੇਨਤੀ ਇਹ ਹੈ ਤੁਹਾਡੇ ਕੋਲ ਵੀ ਜਿਹੜੇ ਗਰੀਬ ਨੇ, ਗਰੀਬਾਂ ਨੂੰ ਮੌਕਾ ਦਿੱਤਾ ਜਾਵੇ ਵੀ ਭਾਈ ਤੁਸੀਂ ਸੁਧਰੋ। ਜਿਹੜੇ ਨਸ਼ਾ ਵੇਚਦੇ ਨੇ, ਜਿਹੜੇ ਖਾਂਦੇ, ਉਹਨਾਂ ਦੀ ਕੋਈ ਗੱਲ ਨਹੀਂ, ਖਾਂਦੇ ਤਾਂ ਹੀ ਨੇ ਜੇਕਰ ਨਸ਼ਾ ਹੁੰਦਾ। ਦਾਰੂ ਦੇ ਠੇਕੇ ਖੋਲ੍ਹਦੇ ਤੁਸੀਂ ਘਰ ਘਰ। ਸਾਡੇ ਸ਼ਹੀਦਾਂ ਦੀ ਧਰਤੀ ਹੈ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ, ਇੱਥੇ ਮੈਂ ਜੇ ਠੇਕਿਆਂ ਦੀ ਗੱਲ ਕਰਾਵਾਂ ਤਾਂ ਘੱਟ ਤੋਂ ਘੱਟ ਕਰੀਬ ਕਰੀਬ ਮੇਰੇ ਹਿਸਾਬ ਨਾਲ 100 ਠੇਕਾ ਹੈ ਸ਼ਰਾਬ ਦਾ। ਸ਼ਰਾਬ ਨਸ਼ਾ ਨਹੀਂ ਹੈ? ਭਗਵੰਤ ਮਾਨ ਸਾਹਿਬ ਦੱਸੋ, ਸ਼ਰਾਬ ਨਸ਼ਾ ਨਹੀਂ ਹੈ? ਕਾਲਜਾਂ ਦੇ ਮੂਹਰੇ ਠੇਕੇ ਖੁੱਲ ਗਏ, ਇਹ ਨਸ਼ਾ ਨਹੀਂ ਹੈ? ਇਹਨੂੰ ਤੁਸੀਂ ਨਸ਼ਾ ਨਹੀਂ ਮੰਨਦੇ? ਇੱਥੇ ਤੁਹਾਨੂੰ ਇਨਕਮ ਆ ਰਹੀ ਹੈ, ਜਦੋਂ ਤੁਹਾਡਾ ਸਰਕਾਰ ਚੱਲ ਰਹੀ ਹੈ, ਜਦੋਂ ਤੁਸੀਂ ਪ੍ਰਚਾਰ ਕਰਦੇ ਹੋ ਇਲੈਕਸ਼ਨਾਂ ਦੇ ਵਿੱਚ ਬਾਹਰਲੀਆਂ ਸਟੇਟਾਂ 'ਚ ਜਾ ਕੇ, ਉਹ ਤੁਸੀਂ ਇਨਕਮ ਦਾ ਸੋਰਸ ਬਣਾਇਆ ਹੋਇਆ, ਤੇ ਇਹ ਨਸ਼ੇ ਤੁਸੀਂ ਮੰਨਦੇ ਨਹੀਂ। ਇਹ ਬਹੁਤ ਘਟੀਆ ਗੱਲ ਹੈ। ਸਰਕਾਰ ਦੀ ਜਿਹੜੀ ਮਾਨਸਿਕਤਾ ਹੈ ਬਹੁਤ ਛੋਟੀ ਹੈ। ਗਰੀਬ ਲੋਕਾਂ ਨੂੰ ਟਾਰਗੇਟ ਨਾ ਕਰੋ, ਵੱਡੇ ਮਗਰਮੱਛ ਫੜੋ। ਇਹ ਅਸੀਂ ਵਾਰ-ਵਾਰ ਕਹਿ ਰਹੇ ਹਾਂ, ਭਾਰਤੀ ਜਨਤਾ ਪਾਰਟੀ ਵਾਰ-ਵਾਰ ਇਸ ਗੱਲ ਤੇ ਫੋਕਸ।
ਧੰਨਵਾਦ ਜੀ। ਇਹ ਸਨ ਭਾਰਤੀ ਜਨਤਾ ਪਾਰਟੀ ਦੇ ਬੁਲਾਰੇ Kuldeep Singh Sidhupur, ਜੋ ਕਿ ਹਲਕਾ ਬੱਸੀ ਪਠਾਣਾ ਵਿੱਚ ਇਸ ਵਕਤ ਸੇਵਾਦਾਰ ਦੀ ਡਿਊਟੀ ਵੀ ਨਿਭਾ ਰਹੇ ਨੇ ਤੇ ਇਹਨਾਂ ਦਾ ਕਹਿਣਾ ਹੈ ਕਿ ਵੱਡੇ ਮਗਰਮੱਛਾਂ ਨੂੰ ਛੱਡ ਕੇ ਸਰਕਾਰ ਛੋਟੇ ਤੇ ਗਰੀਬ ਲੋਕਾਂ ਨੂੰ ਹੱਥ ਪਾ ਰਹੀ ਹੈ, ਜੋ ਕਿ ਭਾਰਤੀ ਜਨਤਾ ਪਾਰਟੀ ਹਰਗਿਜ਼ ਵੀ ਬਰਦਾਸ਼ਤ ਨਹੀਂ ਕਰੇਗੀ। Ajit Web TV ਲਈ ਫਤਿਹਗੜ੍ਹ ਸਾਹਿਬ ਤੋਂ ਜਤਿੰਦਰ ਸਿੰਘ ਰਾਠੌਰ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।